ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ। ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹਨਾਂ ਨੂੰ ਭੜਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਥਾਣੇ ਜਾਓ, ਸਰਪੰਚ ਥਾਣੇ ਜਾਵੇ ਤੇ ਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛੇ ਹੀ ਢਾਹ ਲੇ। ਓਏ 1.5 ਸਾਲ ਲਈ ਹੋਇਆ ਤੇ ਲਿਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ। ਭਾਈ ਅਸੀਂ ਜੇ ਚਾਹੁੰਦੇ ਤੇ ਅਸੀਂ 99 ਚ 11 ਦੂਜੇ ਬਣਾਏ 1999 ਚ, ਤੇ ਕੀ ਗੱਲ ਅਸੀਂ ਨਹੀਂ ਉਦੋਂ ਐਮਪੀ ਬਣ ਸਕਦੇ, ਐਮਐਲਏ ਬਣ ਸਕਦੇ? ਅਸੀਂ ਅੱਜ ਵੀ ਕਹਿੰਦੇ ਆ, ਕੋਈ ਵੀ ਦਲ, ਕੋਈ ਵੀ ਰਾਜਨੀਤੀ ਪਾਰਟੀ, ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਤੋਂ ਖਤਰਾ ਨਾ ਸਮਝਣ। ਅਸੀਂ ਨਾ ਤੇ ਸਾਡਾ ਕੋਈ ਐਮਪੀ ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਸੀ, ਨਾ ਐਮਐਲਏ ਬਣਨ ਵਾਲਾ। ਹਾਂ, ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ, ਇੱਧਰ ਬਾਹਰਲੀਆਂ ਸਟੇਟਾਂ ਚੋਂ ਪੰਜਾਬ 'ਚ ਲਿਆਂਦਾ ਜੇਲ੍ਹਾਂ 'ਚ, ਫਿਰ ਛੁੱਟੀਆਂ ਸ਼ੁਰੂ ਕੀਤੀਆਂ, ਫਿਰ ਸਾਡੇ ਦੁੱਖ ਸੁੱਖ ਦੇ ਹਾਮੀ ਹੋਏ। ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਅਮਾਨ ਆਂਦਾ। ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ, ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ। ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ। ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹਨਾਂ ਨੂੰ ਭੜਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਥਾਣੇ ਜਾਓ, ਸਰਪੰਚ ਥਾਣੇ ਜਾਵੇ ਤੇ ਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛੇ ਹੀ ਢਾਹ ਲੇ, ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਘਸੀਟੇ ਥਾਣੇ 'ਚ। ਇਹ ਮਾਹੌਲ ਚਾਹੁੰਦੇ ਆ। ਤੁਸੀਂ ਚਾਹੁੰਦੇ ਹੋ ਇਹ ਮਾਹੌਲ ਬਣੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਦੇ ਮੁੱਖ ਮੰਤਰੀ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ, ਸਭ ਤੋਂ ਪਹਿਲਾਂ ਪੰਚਾਇਤਾਂ ਨੂੰ, ਪੰਚਾਇਤ ਮੈਂਬਰਾਂ ਨੂੰ, ਪਿੰਡ ਦੇ ਪਤਵੰਤਿਆਂ ਨੂੰ ਮਾਣ ਸਤਿਕਾਰ ਦਵਾਇਆ। 10 ਸਾਲ ਰਾਜ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ। ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ, ਮੈਨੂੰ ਤੇ ਖੈਰ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ। ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਐਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ, ਕਹਿੰਦੇ ਵੀ ਮੈਂਬਰ ਸਾਹਿਬਾਨ ਬੈਠੋ। ਉਸੇ ਵੇਲੇ ਆਵਾਜ਼ ਦਿੱਤੀ, ਕਹਿੰਦੇ ਪਾਣੀ ਲੈ ਕੇ ਆਓ। ਮੈਂਬਰ ਸਾਹਿਬਾਨ ਨੇ ਕਿਹਾ ਵੀ ਇਹ ਗੁਰਦੀਪ ਸਿੰਘ ਖਹਿੜਾ ਬੰਦੀ ਸਿੰਘ ਆ। ਘੁੱਟ ਕੇ ਗਲਵੱਕੜੀ ਪਾ ਲਈ, ਹੱਥ ਮਿਲਾਇਆ, ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ, ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲਾਂ। ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਇਹ ਮਾਹੌਲ ਚਾਹੁੰਦੇ ਹੋ ਕਿ ਵੀ ਜੇ ਮੁੰਡਾ ਫੜਿਆ ਜਾਵੇ, ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲੇ ਉਹਨੂੰ ਧੱਕੇ ਮਾਰ ਕੇ ਕਹਿਣ ਵੀ ਅਸੀਂ ਤੇ ਕੋਈ ਮੁੰਡਾ ਫੜਿਆ ਨਹੀਂ।
ਹੈਂ, 20-25 ਦਿਨਾਂ ਬਾਅਦ ਖਬਰ ਆਵੇ ਵੀ ਉਹ ਤੇ ਝੂਠੇ ਮੁਕਾਬਲੇ 'ਚ ਮਾਰਿਆ ਗਿਆ। ਅਸੀਂ ਵੀਰੋ ਆਪਣੇ ਹੰਢਾਇਆ ਸਰੀਰਾਂ ਤੇ 90 'ਚ ਮੈਂ ਫੜ ਗਿਆ, 1990 'ਚ ਮੇਰਾ ਭਰਾ ਘਰੋਂ ਚੁੱਕਿਆ ਗੋਇੰਦਵਾਲ ਸਾਹਿਬ ਵਾਲੀ ਸੀਆਰਪੀ ਨੇ, ਅਜੇ ਤੱਕ ਨਹੀਂ ਪਤਾ ਲੱਗਾ, ਭੱਜਿਆ ਕਰਾਰ ਦਿੱਤਾ, ਅਜੇ ਪਤਾ ਨਹੀਂ ਪਤਾ ਲੱਗਾ, ਨਾ ਉਹਦੀ ਲਾਸ਼ ਮਿਲੀ, ਨਾ ਹੀ ਭੋਗ ਹੀ ਪਾ ਸਕਦੇ ਆ। ਇਹ ਮਾਹੌਲ ਚਾਹੁੰਦੇ ਹੋ ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ, ਉਹ ਮਾਹੌਲ ਚਾਹੁੰਦੇ ਹੋ? ਮੈਂ ਜ਼ਿਆਦਾ ਹੁਣ ਨਾ ਬੋਲਾਂ, ਸਭ ਕੁਝ ਸੁਣ ਹੀ ਲਿਆ। ਮੈਂ ਜੋ ਬੋਲਿਆ ਸੱਚ ਬੋਲਿਆ। ਕਮੈਂਟ ਬਹੁਤ ਆਉਣੇ ਆ ਔਰ ਮੇਰੇ ਵੀ ਬਹੁਤ ਸੱਜਣ, ਬਹੁਤ ਪ੍ਰੇਮੀ ਸਾਧ ਸੰਗਤ ਹੈਗੀ, ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ। ਪਰ ਫੇਰ ਵੀ ਤੁਸੀਂ ਵਿਚਾਰ ਕਰਿਓ, ਹੁਣ ਮੈਂ ਜੈਕਾਰਾ ਛੱਡਣਾ ਵੀ ਤੁਸੀਂ ਜਿਹੜਾ 10 ਸਾਲ ਮਾਹੌਲ ਰਿਹਾ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਇਹ ਹੁਣ ਤਾਕਤਾਂ ਇਹ ਮਾਹੌਲ ਬਣਾਉਣਾ ਚਾਹੁੰਦੀਆਂ, ਇਹ ਮਾਹੌਲ ਚਾਹੁੰਦੇ ਹੋ? ਛੋਟੀ ਜਿਹੀ ਗੱਲ ਰਹਿ ਗਈ ਹੈ। ਪ੍ਰਧਾਨ ਸਾਹਿਬ ਜੀ, ਪਹਿਲਾਂ ਵੀ ਤੁਸੀਂ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਨਾ। ਇੱਕ ਗੱਲ ਯਾਦ ਕਰਿਓ ਜ਼ਰੂਰ, ਇਹ ਗੱਲ ਰਹਿ ਗਈ। ਸਾਰੇ ਖਾੜਕੂ ਸਿੰਘਾਂ ਜਰਨੈਲਾਂ ਦਾ ਨਾਂ ਲਊਂਗਾ। ਇਹ 13 ਅਪ੍ਰੈਲ 1978 ਤੇ ਉਹ ਲੈ ਕੇ ਰੌਲੀ ਪਾਈ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਵੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ। ਉਹ ਮੈਨੂੰ ਦੱਸੋ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਜਿਹਨੇ ਪੂਨੇ ਜਾ ਕੇ ਜਨਰਲ ਵੈਦਿਆ ਮਾਰਿਆ, ਦਿੱਲੀ ਲਲਿਤ ਮਾਕਨ ਮਾਰਿਆ ਦੰਗਿਆਂ ਦਾ ਦੋਸ਼ੀ, ਭਾਈ ਸੁਖਦੇਵ ਸਿੰਘ ਬੱਬਰ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਜੁਗਰਾਜ ਸਿੰਘ ਤੂਫਾਨ ਸਿੰਘ ਤੂਫਾਨ, ਅਵਤਾਰ ਸਿੰਘ ਬ੍ਰਹਮਾ, ਭਾਈ ਸੁਖਦੇਵ ਸਿੰਘ ਸਖੀਰਾ, ਹੋਰ ਵੀ ਜਰਨੈਲ ਜਿਨ੍ਹਾਂ ਦੇ ਮੈਂ ਨਾਂ ਸ਼ਾਇਦ ਨਾ ਜਾਣਦਾ, ਭਾਈ ਨੋਕ ਸਿੰਘ ਬੱਬਰ, ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ? ਕੋਈ ਗੱਲ ਸੁਣੀ? ਕਦੀ ਉਹਨਾਂ ਆਖਿਆ ਹੀ ਪ੍ਰਕਾਸ਼ ਸਿੰਘ ਬਾਦਲ ਗਲਤ ਆ? ਉਹ ਅੱਜ ਤੁਸੀਂ ਕੱਲ੍ਹ ਦੇ ਸੋਕਰੇ ਉੱਠ ਕੇ ਉਹ ਜਿਨ੍ਹਾਂ ਗੁਰੂ ਘਰ ਦੀ ਮਰਜ਼ਾਦਾ ਨੂੰ ਕਾਇਮ ਕੀਤਾ, ਤੁਹਾਂ ਤੇ ਉੱਥੇ ਗੰਦ ਪਾਤਾ ਸੀ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ। ਗੋਲਕਾ ਪੂਰੀ ਗੋਲਕ ਖਾਲੀ ਕਰਨੀ, ਗੰਨ ਵਿਖਾ ਕੇ, ਆਪੇ ਸਕੱਤਰ, ਆਪੇ ਜਨਰਲ ਸਕੱਤਰ, ਆਪੇ ਪ੍ਰਧਾਨ ਸਾਹਿਬ, ਆਪੇ ਇੰਸਪੈਕਟਰ, ਤੋਂ ਜਿੰਨਾ ਪੰਜ ਜਾਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ। ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ। ਇਹ ਹਾਲਾਤ ਨਾ ਬਣਨ ਦਿਓ ਜੀ, ਬਾਪਾਂ ਨੂੰ ਬਹੁਤ ਮਾੜਾ ਪੈਣਾ। ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ, ਸੱਚ ਤੁਹਾਨੂੰ ਦੱਸਿਆ। ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਿਆਜਾ ਭੁਗਤਣਾ ਪੈਣਾ। ਫੇਰ ਵੀ ਸਿੰਘ ਤਿਆਰ ਆ, ਗੱਲ ਹੀ ਕੋਈ ਨਹੀਂ। ਜੇ 25 ਸਾਲ ਸੁੱਤੇ ਪਏ ਤੇ ਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ, ਤੇ ਜੇ ਅੱਜ ਵੀ ਕੋਈ ਗੱਲ ਹੋਊ, ਜਾਣ ਕੇ ਕੋਈ ਟੌਟ ਭਾਵੇਂ ਕਰਵਾ ਦੇ ਕਿ ਉਹ ਸਰਕਾਰ ਦੇ ਵਿਰੁੱਧ ਆਪਾਂ ਕੁਝ ਆਖਿਆ ਹੀ ਨਹੀਂ, ਸਰਕਾਰ ਕਿਉਂ ਛੁੱਟੀ ਬੰਦ ਕਰੂ। ਇਹ ਗੱਲ ਅਸੀਂ ਕਹਿਤੀ ਵੀ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ, ਖਤਰਾ ਭਾਈ ਜਸਬੀਰ ਸਿੰਘ ਰੋਡੇ ਨੂੰ, ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ, ਜਿਹੜੇ ਕੁਝ ਤਾਕਤਾਂ ਦੀ ਬੁੱਕਲ 'ਚ ਵੜੇ ਆ। ਮੈਂ ਟਾਈਮ ਸਮਾਪਤੀ ਕਰਨ ਲੱਗਾ, ਟਾਈਮ ਬਹੁਤ ਜ਼ਿਆਦਾ ਲੈ ਲਿਆ। ਪ੍ਰਧਾਨ ਸਾਹਿਬ ਜੀ, ਜਿਹੜਾ ਮਾਜਰਾ ਸੀ ਨਾ ਮਾਜਰਾ, ਉਹ ਬਾਜਰਾ ਬਣ ਗਿਆ। ਅਚਾਨਕ ਹੀ ਇੱਕ ਘਟਨਾ ਘਟੀ, ਮਾਜਰੇ ਤੋਂ ਬਾਜਰਾ ਹੋ ਗਿਆ। ਤੇ ਤੁਹਾਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘੱਟ ਆ, ਪਰ ਉਹਦੀ ਕੀਮਤ ਵੀ ਜ਼ਿਆਦਾ। ਲੋਕ ਕਹਿੰਦੇ ਮੱਕੀ ਖਾ ਕੇ ਗੁਜ਼ਾਰਾ ਕਰ ਲੈਣੇ, ਬਾਜਰਾ ਐਡਾ ਮਹਿੰਗਾ ਕਿਉਂ ਖਰੀਦਣਾ? ਤੋ ਆਪਾਂ ਨੂੰ ਵੀ ਖਰੀਦਣ ਦੀ ਲੋੜ ਨਹੀਂ, ਕਿਉਂਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂ ਨਾਲ ਹੋ ਗਿਆ। ਇਹ ਗੱਲ ਸਮਝਣ ਵਾਲੇ ਸਮਝਣਗੇ। ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾਲ ਹੋ ਗਿਆ, ਚੰਦੂ ਦਾ ਪ੍ਰੇਮ ਚੰਦੂ ਨਾਲ ਹੋ ਗਿਆ, ਮਤਲਬ ਪ੍ਰੇਮ ਚੰਦੂ ਨਾਲ ਹੋ ਗਿਆ, ਮਾਜਰੇ ਤੋਂ ਬਾਜਰਾ ਬਣ ਗਿਆ।